ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ Gurmeet family channel ਤੇ। ਤੇ ਹੋਰ ਕਿਵੇਂ ਹੋ ਸਾਰੇ ਜਾਣੇ, ਠੀਕ ਹੋ? ਹਾਂਜੀ, ਜਿਹੜੇ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਲਾਈਕ, ਕਮੈਂਟ, ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ। ਤੇ ਹਾਂਜੀ, ਆਪਾਂ ਅੱਜ ਬਲੌਗ ਦੀ ਸ਼ੁਰੂਆਤ ਕਰਦੇ ਆਂਗੇ ਝਾੜੂ ਲਗਾਉਣ ਤੋਂ। ਸਵੇਰੇ ਪਹਿਲਾਂ ਸਭ ਤੋਂ ਪਹਿਲਾਂ ਜਿਹੜੇ ਘਰ ਦੇ ਹੋਰ ਚਾਹ ਪਾਣੀ ਵਗੈਰਾ ਦੇ ਕੰਮ ਹੁੰਦੇ ਨੇ, ਉਹ ਮੈਂ ਕਰ ਲਏ ਤੇ ਹੁਣ ਮੈਂ ਲਗਾਉਂਦੀ ਹਾਂ ਝਾੜੂ। ਤੇ ਉਹ ਜਿਹੜੇ ਆਪਣੇ ਗੇਟਾਂ ਦੇ ਵਿੱਚ ਦੀ ਇੰਨੇ ਸਾਈਕਲ ਲੰਘਦੇ ਨੇ, ਉਹ ਅੱਜ ਜਿਹੜੀਆਂ ਹੁਣ ਆਪਣੇ ਇੱਧਰ ਪਿੰਡਾਂ ਕੰਨੀ ਰੇਸਾਂ ਲੱਗਦੀਆਂ ਨੇ, ਸਾਈਕਲਿੰਗ ਰੇਸ ਚੱਲਦੀ ਹੈ ਜੀ 300 ਮੀਟਰ, 300 ਕਿਲੋਮੀਟਰ ਉਹ ਚੱਲਦੀ ਆ। ਬਹੁਤ ਸਾਈਕਲ ਵਿੱਚ ਭਾਗ ਲੈਂਦੇ ਨੇ, ਛੋਟੇ ਛੋਟੇ ਬੱਚੇ ਵੀ ਹੁੰਦੇ ਆ, 5-5, 6-6 ਸਾਲ ਦੇ। ਤੇ ਵਧੀਆ ਗੱਲ ਆ ਵੈਸੇ ਤਾਂ। ਅੱਜ ਹੈਗੀ ਸੀ ਇਹਨਾਂ ਨੂੰ ਜਵਾਕਾਂ ਨੂੰ ਛੁੱਟੀ ਤੇ ਪੇਪਰ ਹੁੰਦੇ ਨੇ ਹੁਣ ਇਹਨਾਂ ਦੇ, ਤੇ ਵਿੱਚ ਕੋਈ ਨਾ ਕੋਈ ਛੁੱਟੀ ਆਈ ਜਾਂਦੀ ਆ। ਇੱਕ ਦੋ ਪੇਪਰ ਹੋ ਕੇ ਉਦੋਂ ਬਾਅਦ 'ਚ ਛੁੱਟੀ ਆ ਜਾਂਦੀ ਆ। ਤੇ ਮੈਂ ਝਾੜੂ ਲਗਾ ਕੇ ਉਸ ਤੋਂ ਬਾਅਦ 'ਚ ਮੈਂ ਕੱਪੜੇ ਧੋਤੇ ਤੇ ਕੱਪੜੇ ਧੋ ਕੇ ਫਿਰ ਮੈਂ ਰਸੋਈ ਦੇ ਕੰਮਾਂ ਕੰਨੀ ਹੋ ਗਈ ਤੇ ਰਸੋਈ ਦੇ ਕੰਮ ਕਰੇ ਸਾਰੇ। ਤੇ ਉਦੋਂ ਨੂੰ ਚਲੋ ਜਵਾਕ ਕਹਿੰਦੇ ਵੀ ਮੰਮਾ, ਅਸੀਂ ਅੱਜ ਤੇਰੇ ਨਾਲ ਹੈਲਪ ਕਰਾਵਾਂਗੇ, ਤੇ ਮੈਂ ਕਿਹਾ ਚੱਲ ਕੋਈ ਨਾ ਪੁੱਤ ਵੀ ਕਰਾ ਦਿਓ।
ਓਏ, ਆ ਕੀ ਕਰਤਾ ਗੈਰੀ? ਬਸ ਇੰਨਾ ਹੀ ਕੰਮ ਸੀਗਾ।
ਤੇਰੀ ਥੋੜੀ ਜਿਹੀ ਬਣੀ ਨਹੀਂ ਹੈਗੀ। ਮੇਰੀ ਵੀ ਬਣਾ ਦੇ ਮੇਰੇ ਹੱਥਾਂ, ਹਨਾ? ਮੇਰੇ ਹੱਥ ਦੀ ਵੀ ਬਣਾ ਦੇ।
ਪੁੱਤ, ਉਧਰ ਨੂੰ ਕੱਢ, ਉਧਰ ਨੂੰ ਲੈ ਕੇ ਜਾ ਬਾਹਰ ਨੂੰ। ਆਏਂ ਨੂੰ, ਆਏਂ ਨੂੰ।
ਇਹ ਤਾਂ ਫੇਰ ਅੰਦਰ ਚੱਕ ਲੈ।
ਹਾਂ, ਆਏਂ।
ਮੰਮਾ, ਗੇਟ ਖੋਲ ਦੋਗੇ?
ਪਹਿਲਾਂ ਚੱਲ।
ਦੀ ਆਏ ਹੌਲੀ ਆ, ਵੱਜੂ ਨਾ ਤੇ ਨਹੀਂ।
ਮੰਮਾ, ਕੋਈ ਮੈਂ ਮੰਮਾ ਜੀ ਸਾਥ। ਓਏ ਅੰਦਰ ਅੰਦਰ कैसे करूंगा मैं? अंदर कैसे करूं? हाँ, अंदर ਕਿਵੇਂ ਕਰੂੰ ਅੰਦਰ?
ਹਾਂਜੀ, ਜਿਨ੍ਹਾਂ ਨੇ ਵੀਡੀਓ ਨੂੰ ਪੂਰਾ ਦੇਖਿਆ, ਉਹਨਾਂ ਨੇ ਦੇਖਿਆ ਵੀ ਹੈਲਪ ਕਰਾਈ ਹੈ ਬੱਚਿਆਂ ਨੇ, ਤੇ ਕਿਵੇਂ ਦੀ ਲੱਗੀ, ਵੀ ਬੱਚਿਆਂ ਨੂੰ ਐ ਕੰਮ ਲਾਉਣਾ ਚਾਹੀਦਾ ਹੈਗਾ ਵੀ ਜਾਂ ਗਲਤ ਕੀਤਾ ਮੈਂ ਜਾਂ ਠੀਕ ਕੀਤਾ। ਤੇ ਇੱਥੇ ਹੀ ਆਪਾਂ ਬਲੌਗ ਦਾ ਕਰਦੇ ਐਂਡ। Okay, bye bye.